ਕਿ ਸ਼ਾਇਦ ਨਸ਼ਾ ਤਸਕਰ ਪਹਿਲੀ ਵਾਰ ਹੋਏ ਬੇਬਸ, ਨਸ਼ਾ ਤਸਕਰ ਪਹਿਲੀ ਵਾਰ ਹੋਏ ਬੇਬਸ, ਔਰ ਪਹਿਲੀ ਵਾਰੀ ਲੱਗਦਾ ਹੈ ਕਿ ਗਏ ਨੇ ਸਹਿਮ ਦੋਸਤੋ। ਜਿਹੜੇ ਚਿੱਟਾ ਵੇਚਣ 'ਚ ਢਿੱਲ ਨਹੀਂ ਕਰਦੇ ਤੇ ਉਹਨਾਂ ਤੇ peela panja ਵੀ ਫਿਰ ਨਹੀਂ ਕਰਦਾ ਰਹਿਮ ਦੋਸਤੋ, ਉਹਨਾਂ ਤੇ peela panja ਵੀ ਨਹੀਂ ਕਰਦਾ ਰਹਿਮ ਦੋਸਤੋ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਔੜ ਵਿਖੇ ਮੌਜੂਦ ਹਾਂ ਔਰ peela panja ਜਿਹੜਾ ਆ ਉਹ ਚੱਲਦਾ ਤੁਹਾਨੂੰ ਨਜ਼ਰ ਆ ਰਿਹਾ। ਅਨਅਧਿਕਾਰਤ ਜਿਹੜੀ ਇਹ ਬਿਲਡਿੰਗ ਹੈ ਔਰ ਨੋਟਿਸ ਜਿਹੜਾ ਦੱਸਿਆ ਕਿ ਪਹਿਲਾਂ ਦਿੱਤਾ ਜਾਂਦਾ ਹੈ, ਲੇਕਿਨ ਜਿਹੜੀ ਧਿਰ ਆ ਉਹਨਾਂ ਵੱਲੋਂ ਆਪਣਾ ਪੱਖ ਨਹੀਂ ਰੱਖਿਆ ਜਾਂਦਾ। ਔਰ ਹੁਣ ਤੁਸੀਂ ਮੌਕਾ ਦੇਖ ਸਕਦੇ ਹੋ, ਪੁਲਿਸ ਦਾ ਕਹਿਣਾ ਹੈ ਕਿ ਨਸ਼ੇ ਦੇ ਤਸਕਰੀ ਦੇ ਨਾਲ ਇਹ ਜਿਹੜੀ ਪ੍ਰਾਪਰਟੀ ਬਣਾਈ ਹੈ। ਮੌਕੇ ਤੇ ਤੁਸੀਂ ਦੇਖੋ ਆਲਾ ਅਫਸਰ ਮੌਜੂਦ ਨੇ, ਐਸਪੀ ਬਾਹੀਆ ਸਾਹਿਬ ਨੇ, ਡੀਐਸਪੀ ਰਾਜਕੁਮਾਰ, ਡੀਐਸਪੀ ਸ਼ਹਿਬਾਜ਼, ਐਸਐਚਓ ਨਰੇਸ਼ ਕੁਮਾਰੀ। ਔਰ ਇਧਰਲੇ ਪਾਸੇ ਦਿਖਾ ਦਿਓ ਕਿ ਸੁਰੱਖਿਆ ਦੇ ਲਿਹਾਜ਼ ਨਾਲ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਮੌਜੂਦ ਨੇ ਔਰ ਮੇਲ ਫੀਮੇਲ ਦੋਨੇ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਨੇ। ਵੱਡੀ ਗਿਣਤੀ ਵਿੱਚ ਪੰਚਾਇਤ ਮੈਂਬਰ ਵੀ ਇੱਥੇ ਨੇ। ਤਾਂ ਜਿਹੜੀ ਗੱਲ ਸਾਡੇ ਤੱਕ ਪਹੁੰਚੀ ਸੀ ਕਿ ਪਹਿਲਾਂ ਨੋਟਿਸ ਦਿੱਤਾ ਜਾਂਦਾ, ਨੋਟਿਸ ਤੋਂ ਬਾਅਦ ਵੀ ਆਪਣਾ ਪੱਖ ਨਹੀਂ ਰੱਖਿਆ ਜਾਂਦਾ ਜਦੋਂ ਧਿਰ ਵੱਲੋਂ, ਤਾਂ ਉਸ ਤੋਂ ਬਾਅਦ ਹੁਣ ਇਹ peela panja bulldozer ਐਕਸ਼ਨ ਨਜ਼ਰ ਆ ਰਿਹਾ। ਤਾਂ ਅਨਅਧਿਕਾਰਤ ਤਰੀਕੇ ਨਾਲ ਕੰਸਟਰਕਟ ਕੀਤਾ ਹੈ ਤੇ ਨਾਲ ਦੀ ਨਾਲ ਜਿਹੜੀ ਗੱਲ ਸਾਹਮਣੇ ਆਈ ਕਿ ਨਕਸ਼ਾ ਵੀ ਪਾਸ ਨਹੀਂ ਹੈ। ਤਾਂ ਇਹ ਤੁਸੀਂ peela panja ਚੱਲਦਾ ਦੇਖ ਰਹੇ ਹੋ, bulldozer ਐਕਸ਼ਨ ਹੈ। ਯੁੱਧ ਨਸ਼ਿਆਂ ਵਿਰੁੱਧ ਇਹ ਜਿਹੜਾ ਐਕਸ਼ਨ ਹੈ ਉਸ ਦੇ ਤਹਿਤ ਤੁਸੀਂ ਇਹ ਤਸਵੀਰਾਂ ਔੜ ਤੋਂ ਦੇਖ ਪਾ ਰਹੇ ਹੋ। ਕਮਰਸ਼ੀਅਲ ਪ੍ਰਾਪਰਟੀ ਹੈ, ਇਹ ਕਮਰਸ਼ੀਅਲ ਪ੍ਰਾਪਰਟੀ ਹੈ ਔਰ ਅੰਦਰ ਨਾ ਕੋਈ ਵਿਅਕਤੀ ਹੈ ਨਾ ਕੋਈ ਸਮਾਨ ਹੈ। 15 ਮਿੰਟ ਪਹਿਲਾਂ ਜਿਹੜੀ ਇੱਥੇ ਅਨਾਉਂਸਮੈਂਟ ਵੀ ਕੀਤੀ ਗਈ ਸੀ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਅੰਦਰੋਂ ਸਮਾਨ ਕੱਢ ਲਓ, ਜੇ ਕੋਈ ਵਿਅਕਤੀ ਅੰਦਰ ਹੈ ਤਾਂ ਕੱਢ ਲਓ। ਔਰ ਦੱਸਿਆ ਗਿਆ ਸੀ ਉਦੋਂ ਕਿ 13 ਤਰੀਕ ਨੂੰ ਨੋਟਿਸ ਦਿੱਤਾ ਗਿਆ, ਲੇਕਿਨ ਉਸ ਤੋਂ ਬਾਅਦ ਜਦ ਧਿਰ ਵੱਲੋਂ ਆਪਣਾ ਪੱਖ ਨਹੀਂ ਰੱਖਿਆ ਗਿਆ ਤਾਂ ਹੁਣ peela panja ਚੱਲ ਰਿਹਾ। ਆ ਬਾਦਰਾ ਜਿਹੜਾ ਤੁਸੀਂ ਦੇਖੋ ਅੱਗੇ ਕਿ ਬੰਨਾ ਅੱਗੇ ਤੋੜਿਆ ਗਿਆ, ਪਰ ਸਵਾਦ ਤਾਂ ਕੁਝ ਲੋਕ ਕਹਿੰਦੇ ਤਾਂ ਹੈ ਕਿ ਫਿਰ ਪੂਰਾ ਢਹਿ ਢੇਰੀ ਕੀਤਾ ਜਾਵੇ। ਸਵਾਦ ਲੋਕਾਂ ਦਾ ਕਹਿਣਾ ਇਹ ਤਾਂ ਹੈ। ਔਰ ਇਹ peela panja bulldozer ਐਕਸ਼ਨ, ਤਾੜ ਤਾੜ ਦੀ ਆਵਾਜ਼ ਨਜ਼ਰ ਆ ਰਹੀ ਹੈ। ਸਿਰਫ ਅਨਅਧਿਕਾਰਤ ਨਹੀਂ, ਜਿਹੜੀ ਨਾਲ ਦੀ ਨਾਲ ਗੱਲ ਸਾਡੇ ਤੱਕ ਪਹੁੰਚੀ, ਇਹ ਵੀ ਦੱਸਿਆ ਗਿਆ ਕਿ ਸ਼ਾਇਦ ਨਸ਼ੇ ਦੀ ਕਮਾਈ ਨਾਲ ਇਹ ਜਿਹੜੀ ਬਿਲਡਿੰਗ ਉਸਾਰੀ ਗਈ ਹੈ, ਜਿਸ ਦੇ ਚੱਲਦਿਆਂ ਅੱਜ ਇੱਥੇ ਕਾਰਵਾਈ ਹੋਈ ਹੈ। ਲਗਾਤਾਰ ਕਾਰਵਾਈਆਂ ਹੋਣੀਆਂ ਚਾਹੀਦੀਆਂ। ਪਹਿਲਾਂ ਜਿਹੜੀ ਕਲਰਾ ਮਹੱਲੇ nawanshahr ਵਿਖੇ ਕਾਰਵਾਈ ਕੀਤੀ ਗਈ ਸੀ, ਉਸ ਤੋਂ ਬਾਅਦ ਜ਼ਿਲ੍ਹੇ ਵਿੱਚ ਦੂਜੀ ਕਾਰਵਾਈ ਨਜ਼ਰ ਆ ਰਹੀ ਹੈ। ਪੁਲਿਸ ਸੁਰੱਖਿਆ ਬਲ ਤੈਨਾਤ, ਲੇਡੀ ਕਾਂਸਟੇਬਲ ਵੀ ਇੱਥੇ ਮੌਜੂਦ ਨੇ ਔਰ ਜੈਂਟਸ ਕਾਂਸਟੇਬਲ ਵੀ ਮੌਜੂਦ ਨੇ, ਸੀਨੀਅਰ ਅਫਸਰ ਮੌਜੂਦ ਨੇ। ਵੱਡੀ ਗਿਣਤੀ ਵਿੱਚ ਸੁਰੱਖਿਆ ਦੇ ਲਿਹਾਜ਼ ਨਾਲ ਵੱਡੀ ਗਿਣਤੀ ਵਿੱਚ ਮੁਲਾਜ਼ਮ ਇੱਥੇ ਪਹੁੰਚੇ ਨੇ ਔਰ ਅਣਜਾਣ ਵਿਅਕਤੀਆਂ ਨੂੰ ਥੋੜੀ ਦੇਰ ਲਈ ਲੰਘਣ ਤੋਂ ਇੱਧਰ ਮਨਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ 150-200 ਮੀਟਰ ਦੇ ਘੇਰੇ ਵਿੱਚ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਸੁਰੱਖਿਆ ਦੇ ਲਿਹਾਜ਼ ਨਾਲ ਵੱਡੀ ਗਿਣਤੀ ਵਿੱਚ ਮੁਲਾਜ਼ਮ ਇੱਥੇ ਨੇ ਔਰ SSP doctor Mehtab Singh Virk, SSP doctor Mehtab Singh Virk ਮੌਕੇ ਤੇ ਪਹੁੰਚ ਰਹੇ ਨੇ, ਪਹੁੰਚ ਗਏ ਨੇ SSP doctor Mehtab Singh Virk. ਔਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ ਪੁਲਿਸ ਵੱਲੋਂ, ਆ ਜਾ ਵਜੇ, ਪੁਲਿਸ ਵੱਲੋਂ ਸਖਤ ਕਾਰਵਾਈ, ਸਖਤ ਐਕਸ਼ਨ ਜਿਹੜਾ ਕੀਤਾ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ। SSP doctor Mehtab Singh Virk ਮੌਕੇ ਤੇ ਪਹੁੰਚੇ ਨੇ ਔਰ ਸਰ ਉਹਨਾਂ ਦੀ ਅਗਵਾਈ ਹੇਠ ਨਵੇਂ ਸ਼ਹਿਰ ਵਿੱਚ ਨਕੇਲ ਕੱਸੀ ਗਈ ਹੈ ਨਸ਼ਾ ਤਸਕਰਾਂ ਤੇ। ਵੱਡੀ ਕਾਰਵਾਈ ਹੈ ਇਹ। ਤਸਵੀਰਾਂ ਤੁਹਾਨੂੰ ਔੜ ਤੋਂ ਦਿਖਾ ਰਹੇ ਹਾਂ। SSP doctor Mehtab Singh Virk ਜਿਨ੍ਹਾਂ ਦੀ ਅਗਵਾਈ ਹੇਠ ਨਵਾਂ ਸ਼ਹਿਰ ਵਿੱਚ ਨਸ਼ਿਆਂ ਤੇ ਨਕੇਲ ਕੱਸੀ ਗਈ ਹੈ। ਆਏ ਦਿਨ ਪਰਚੇ ਹੁੰਦੇ ਹੀ ਰਹਿੰਦੇ ਨੇ, NDPS ਦੇ ਪਰਚੇ ਜਿਹੜੇ ਨੇ ਉਹ ਡੇਲੀ ਹੁੰਦੇ ਰਹਿੰਦੇ ਨੇ, ਤਾਂ ਜੋ ਯੁੱਧ ਜਿਹੜਾ ਹੈ ਨਸ਼ਿਆਂ ਵਿਰੁੱਧ ਉਹਨੂੰ ਕਾਮਯਾਬ ਕੀਤਾ ਜਾ ਸਕੇ। SSP doctor Mehtab Singh Virk ਬਾਕੀ ਜਿਹੜੇ ਇੱਥੇ ਅਫਸਰ ਮੌਜੂਦ ਸਨ ਉਹਨਾਂ ਤੋਂ ਪੂਰੀ ਮੌਕੇ ਦੀ ਜਾਣਕਾਰੀ ਲੈ ਰਹੇ ਆ। SDM ਵੀ ਇੱਥੇ ਮੌਜੂਦ ਨੇ ਔਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਔੜ ਤੋਂ ਦਿਖਾ ਰਹੇ ਹਾਂ, ਦੱਸ ਦਈਏ ਜਿਹੜੇ ਹੁਣ ਜੁੜੇ ਨੇ ਕਹਿੰਦੇ ਨੇ ਕਿ ਦੱਸੋ ਇਹ ਤਸਵੀਰਾਂ ਕਿੱਥੇ ਦੀਆਂ, ਤਾਂ ਦੱਸ ਦਈਏ ਔੜ ਤੋਂ ਇਹ ਤਸਵੀਰਾਂ ਨੇ। ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਇੱਥੇ, ਪੁਲਿਸ ਬਲ ਇੱਥੇ ਮੌਜੂਦ ਹੈ। SP ਬਾਈਆ, DSP ਰਾਜਕੁਮਾਰ, DSP Shahbaz ਪੂਰੀ ਮੌਕੇ ਦੀ ਸਥਿਤੀ, ਪੂਰੀ ਜਾਣਕਾਰੀ SSP doctor Mehtab Singh Virk ਉਹਨਾਂ ਨੂੰ ਦੇ ਰਹੇ ਨੇ ਔਰ SDM ਵੀ ਤੁਹਾਨੂੰ ਸਕਰੀਨ ਤੇ ਨਾਲ ਨਜ਼ਰ ਆ ਰਹੇ ਨੇ। ਅਨਅਧਿਕਾਰਤ ਤਰੀਕੇ ਨਾਲ ਉਸਾਰੀ ਕੀਤੀ ਹੈ ਔਰ ਨਾਲ ਦੀ ਨਾਲ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਨਸ਼ਿਆਂ ਦੇ ਪੈਸੇ ਨਾਲ, ਨਸ਼ਿਆਂ ਦੀ ਕਮਾਈ ਨਾਲ ਉਸਾਰੀ ਕੀਤੀ ਗਈ ਹੈ, ਨਕਸ਼ਾ ਤੱਕ ਪਾਸ ਨਹੀਂ ਹੈ। ਔਰ ਉਸ ਤੋਂ ਬਾਅਦ ਇਹ ਹੁਣ ਜਿਹੜੀ ਵੱਡੀ ਤੇ ਸਖਤ ਕਾਰਵਾਈ ਹੈ, ਕਮਰਸ਼ੀਅਲ ਪ੍ਰਾਪਰਟੀ ਹੈ ਇਹ, ਕਮਰਸ਼ੀਅਲ ਪ੍ਰਾਪਰਟੀ ਦੇ ਉੱਤੇ ਜਿਹੜੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, peela panja ਚਲਾਇਆ ਜਾ ਰਿਹਾ। ਹਾਲਾਂਕਿ ਹਾਲੇ ਤੱਕ ਜਿੰਨੀਆਂ ਖਬਰਾਂ ਆਈਆਂ ਸਨ, ਉਹਦੀਆਂ ਚਰਚਾਵਾਂ ਇਹੀ ਬਣੀਆਂ ਨੇ ਕਿ ਘਰ ਨੂੰ ਜਿਹੜਾ ਢਹਿ ਢੇਰੀ ਕੀਤਾ। ਮੇਰੇ ਖਿਆਲ ਸ਼ਾਇਦ ਆਪਣੇ ਆਪ 'ਚ ਪਹਿਲੀ ਖਬਰ ਹੋਣੀ ਹੈ ਕਿ ਕਮਰਸ਼ੀਅਲ ਪ੍ਰਾਪਰਟੀ ਜਿਹੜੀ ਹੈ ਉਹਨੂੰ ਡਿਮੋਲਿਸ਼ ਕੀਤਾ ਜਾ ਰਿਹਾ ਹੈ। SSP doctor ਮਹਿਤਾਬ ਸਿੰਘ ਵਿਰਕ ਉਹਨਾਂ ਨਾਲ ਗੱਲਬਾਤ ਕਰਾਂਗੇ। ਫਿਲਹਾਲ ਉਹ ਮੌਕੇ ਦਾ ਜਾਇਜ਼ਾ ਲੈ ਲੈਣ। ਕਮਰਸ਼ੀਅਲ ਪ੍ਰਾਪਰਟੀ ਹੈ ਜਿਹੜੀ, ਇਹਨੂੰ ਡਿਮੋਲਿਸ਼ ਕੀਤਾ ਜਾ ਰਿਹਾ। ਸੁਰੱਖਿਆ ਬਲ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਹੈ ਔਰ ਨਸ਼ਾ ਤਸਕਰ ਜਿਹੜੇ ਕਹਿੰਦੇ ਉਹ ਬੇਬਸ ਨਜ਼ਰ ਆਏ ਨੇ ਔਰ ਇਸ ਸਮੇਂ ਕੋਈ ਵਿਰੋਧ ਵਿੱਚ ਖੜਾ ਵੀ ਨਹੀਂ ਹੋਇਆ, ਇੱਥੇ ਕੋਈ ਵਿਰੋਧ ਕਰਦਾ ਵੀ ਹੋਇਆ ਨਜ਼ਰ ਨਹੀਂ ਆ ਰਿਹਾ। ਤੇ ਨਾਲ ਦੀ ਨਾਲ ਜਿਹੜੀ ਗੱਲ ਪਹੁੰਚੀ ਸੀ ਕਿ 13 ਤਰੀਕ ਨੂੰ ਇੱਕ ਨੋਟਿਸ ਦਿੱਤਾ ਗਿਆ ਸੀਗਾ, ਨੋਟਿਸ ਤੋਂ 13 ਤਰੀਕ ਨੂੰ ਇੱਕ ਨੋਟਿਸ ਦਿੱਤਾ ਗਿਆ ਸੀ, ਉਸ ਤੋਂ ਬਾਅਦ ਆਪਣਾ ਪੱਖ ਨਹੀਂ ਰੱਖਿਆ ਗਿਆ ਤੇ ਹੁਣ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਹੈ। ਦੇਖਿਓ।
सर, घुमा दो पीछे बैक से। सर, आप घूम इधर सर, बैक में आइए।
ਤੁਸੀਂ ਵੈਸੇ ਫੋਟੋ ਹੀ ਲੈ ਲਿਓ, ਮੈਂ ਚਲੇ
SSP doctor ਮਹਿਤਾਬ ਸਿੰਘ ਵਿਰਕ ਉਹਨਾਂ ਨਾਲ ਹੁਣ ਗੱਲਬਾਤ ਕਰਾਂਗੇ। ਸਵਾਲ, ਆਓ ਆਓ, ਅੱਗੇ ਆ ਜਾਓ, ਆ ਜਾਓ।
घूम जाइए पीछे।
ਨਹੀਂ, ਇੱਕ ਮਿੰਟ, ਇੱਕ ਮਿੰਟ, ਇਹਨੂੰ ਬੰਦ ਕਰਾ ਦਿਓ, ਮੈਂ ਬਾਈਟ ਕਰ ਦੇਣਾ, ਫਿਰ ਮੈਂ ਉੱਥੇ ਚੱਲ ਜਾਵਾਂਗਾ। ਤੁਸੀਂ ਭਾਵੇਂ ਫੋਟੋ ਹੀ ਲੈ ਲਓ।
थोड़ा मैडम इधर रोहित, ठीक है फ्रेम?
जी सर। रखो, एक मिनट रखो, रखो आप फोन नीचे बोल के सर, आराम से बोलो यार, आराम से बोलो भाई।
यार, फोन नीचे कर लो।
ਡਿਸਪਲਿਨ ਬਣਾ ਲਓ ਯਾਰ ਆਪੇ ਹੀ।
आप ऊपर करो जूम करो।
ਜੀ ਸਰ।
ਅੱਜ ਅਸੀਂ ਇੱਥੇ ਔੜ nawanshahr ਦੇ ਵਿੱਚ ਖੜੇ ਹੈਗੇ ਆ। ਇਹ ਜਿਹੜੀ ਤੁਸੀਂ ਪ੍ਰਾਪਰਟੀ ਪਿੱਛੇ ਦੇਖ ਰਹੇ ਹੋ, ਇਹ ਦੇਵਰਾਜ ਉਰਫ ਦੇਬੀ ਨਾਮਕ ਵਿਅਕਤੀ ਨੇ ਇਸ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਿਟੀ ਲਈ ਲਿਖਿਆ ਗਿਆ ਸੀਗਾ। ਇਹ ਪੰਚਾਇਤ ਦੇ ਕ੍ਰਿਮੇਸ਼ਨ ਗਰਾਊਂਡ ਦੀ ਲੈਂਡ ਹੈਗੀ ਹੈ ਤੇ ਅਸੀਂ ਇੱਥੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਆਰਡਰ ਦੀ ਦਿੱਕਤ ਨਾ ਆਵੇ। ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ, ਜਿਹੜਾ ਇਹ ਦੇਵਰਾਜ ਉਰਫ ਦੇਬੀ ਹੈ, ਇਹਦੇ ਖਿਲਾਫ ਟੋਟਲ 13 NDPS ਦੇ ਮੁਕੱਦਮੇ ਹੈਗੇ ਆ ਤੇ ਹੋਰ IPC ਦੇ ਮੁਕੱਦਮੇ ਆ। ਟੋਟਲ 18 ਮੁਕੱਦਮੇ ਇਸ ਦੇ ਖਿਲਾਫ ਹੈਗੇ ਆ ਤੇ ਇਸਨੇ ਜਿਹੜਾ ਇਸ ਲੈਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਇਹ ਸਿਵਲ ਪ੍ਰਸ਼ਾਸਨ ਦੇ ਆਰਡਰ ਨਾਲ ਹੀ ਅਸੀਂ ਇਹਨੂੰ ਰੀਪੋਸੈਸ ਜਿਹੜਾ ਹੈਗਾ ਪੰਚਾਇਤ ਨੂੰ ਅਸੀਂ ਕਰਵਾ ਰਹੇ ਹੈਗੇ।
ਏਰੀਆ ਕਿਤਨਾ ਹੈ ਸਰ ਜਿਹੜਾ ਕਬਜ਼ਾ ਕੀਤਾ ਸੀ ਇਹਨਾਂ ਨੇ?
ਇਹ ਜੀ ਮੈਨੂੰ ਹੁਣੀ ਜਿਹੜਾ ਇੱਥੇ ਆ ਕੇ ਹੀ ਪਤਾ ਲੱਗਿਆ ਕਿ ਇਹ ਕੁਝ 25 ਮਰਲੇ ਦੇ ਅਰਾਊਂਡ ਜਿਹੜਾ ਕਬਜ਼ਾ ਬਣਦਾ ਹੈਗਾ। ਕੁਝ ਅੱਗੇ ਇਹਨਾਂ ਨੇ ਸ਼ਾਪਸ ਪਾਈਆਂ ਹੋਈਆਂ, ਕਮਰਸ਼ੀਅਲ ਸ਼ਾਪਸ, ਤੇ ਪਿੱਛੇ ਵੀ ਕਾਫੀ ਜਗ੍ਹਾ ਹੈਗੀ ਜਿਹੜੀ ਉਹ ਇਹਨਾਂ ਸਰਕਾਰੀ ਮੱਲੀ ਹੋਈ ਹੈ ਇੱਥੇ।
ਕਬਜ਼ਾ ਕਦੋਂ ਕੀਤਾ ਹੋਇਆ ਸੀ?
ਹਾਂਜੀ।
ਕਬਜ਼ਾ ਕਬ ਤੋਂ ਕੀਤਾ ਹੋਇਆ ਹੈ?
ਇਹ ਜੀ ਸਾਨੂੰ ਇਹ ਪਤਾ ਲੱਗਿਆ ਕਿ ਇਹਨੇ 2023 ਦੇ ਵਿੱਚ ਇੱਥੇ ਕਬਜ਼ਾ ਕੀਤਾ ਹੈਗਾ।
ਸਰ, ਇਹਨਾਂ ਨੂੰ
ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਔੜ ਦੇ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ 2.5 ਕਰੋੜ ਤੋਂ ਉੱਤੇ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾਈ ਹੈ ਤੇ ਉਹਦੇ ਵਿੱਚੋਂ 1 ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਸਿਰਫ ਔੜ ਥਾਣੇ ਦੀ ਹੈਗੀ ਹੈ। ਤੇ ਮੈਂ ਇਹ ਵੀ ਦੱਸਣਾ ਚਾਹਾਂਗਾ, ਜਦੋਂ ਯੁੱਧ ਨਸ਼ਾ ਵਿਰੁੱਧ ਜਦੋਂ ਤੋਂ ਮੁਹਿੰਮ ਸ਼ੁਰੂ ਹੋਈ ਹੈ, ਅਸੀਂ ਜ਼ਿਲ੍ਹਾ nawanshahr ਦੇ ਵਿੱਚ 253 NDPS ਦੇ ਮੁਕੱਦਮੇ ਜਿਹੜੇ ਉਹ ਦਰਜ ਕੀਤੇ ਹੈ ਤੇ 283 ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ ਹੈਗਾ।
ਕਈ ਵਾਰੀ ਇਹ ਆਂਦਾ ਹੈਗਾ ਜੀ ਛੋਟੀ ਰਿਕਵਰੀ ਹੈਗੀ ਆ, ਪਰ ਉਹ ਸਾਰੇ ਪੈਡਲਰ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਨੇ ਸਟਰੀਟ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਭੇਜਿਆ ਤੇ ਕੁਝ ਤੋਂ ਸਾਨੂੰ ਜ਼ਿਆਦਾ ਰਿਕਵਰੀ ਵੀ ਹੋਈ ਹੈ, 100 ਗ੍ਰਾਮ, 150 ਗ੍ਰਾਮ ਇੱਥੋਂ ਤੱਕ ਵੀ ਰਿਕਵਰੀ ਹੈਗੀ ਹੈ।
ਸਰ, ਨੋਟਿਸ ਦਿੱਤਾ ਗਿਆ ਸੀ, ਕੋਈ ਪੱਖ ਪੇਸ਼ ਕੀਤਾ ਗਿਆ?
ਸਰ, ਕੋਈ ਪਹਿਲਾਂ ਨੋਟਿਸ ਇਹਨਾਂ ਨੂੰ ਵੱਲੋਂ ਕੋਈ?
ਬਿਲਕੁਲ ਜੀ, ਬਿਲਕੁਲ, ਜੋ ਲੀਗਲ ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫੋਲੋ ਕੀਤਾ ਗਿਆ। ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ, ਬਕਾਇਦਾ ਅਨਾਉਂਸਮੈਂਟ ਵੀ ਕੀਤੀ ਗਈ।
ਇਹਨਾਂ ਵੱਲੋਂ ਪੱਖ ਨਹੀਂ ਰੱਖਿਆ ਗਿਆ ਜੀ, ਕੋਈ ਪੱਖ ਨਹੀਂ ਰੱਖਿਆ ਗਿਆ।
ਉਹ ਤਾਂ ਤੁਹਾਨੂੰ ਜੀ ਸਾਰਾ ਸਿਵਲ ਪ੍ਰਸ਼ਾਸਨ ਹੀ ਦੱਸ ਸਕਦੇ ਜੀ।
ਸਰ, ਇਹ ਜਿਹੜੇ ਜਿਹਨਾਂ ਦੀ ਬਿਲਡਿੰਗ ਆ, ਇਹਨਾਂ ਦਾ ਕੋਈ ਮੈਂਬਰ ਜਾਂ ਇਹ ਪੰਚਾਇਤ ਮੈਂਬਰ ਤਾਂ ਨਹੀਂ ਰਹੇ ਹੋਏ ਕਿ ਕਿਸੇ ਪੰਚਾਇਤ ਦੇ ਵਿੱਚ ਪੰਚ
ये मोबाइल आ रहा है, हाँ, थोड़ा आगे कर लो कैमरा।
ਨਹੀਂ, ਇਹਦੇ ਦੇਖੋ ਸਾਡੇ ਕੋਲ ਪੁਰਾਣਾ ਰਿਕਾਰਡ ਕੋਈ ਨਹੀਂ, ਬਟ ਇਹ ਜਿਹੜਾ ਹੈਗਾ ਉਹ ਇੱਥੋਂ ਦੇ ਪੰਚਾਇਤ ਮੈਂਬਰ ਨੇ ਦੱਸਿਆ ਕਿ ਇਹ ਜਿਹੜਾ ਹੈਗਾ ਨਜਾਇਜ਼ ਕਬਜ਼ਾ ਹੈਗਾ।
ਜਾਂ ਸਰਪੰਚ ਕੋਈ?
ਸਰ, ਇਹ ਤੋਂ ਪਹਿਲਾਂ ਪੰਚਾਇਤ ਨੇ ਕਦੇ ਐਕਸ਼ਨ ਨਹੀਂ ਲਿਆ?
ਕੋਈ
2 ਸਾਲ, 2-3 ਸਾਲ ਹੋ ਚੱਲੇ ਆ ਔੜ।
ਇਹ ਜਦੋਂ ਵੀ ਧਿਆਨ ਦੇ ਵਿੱਚ ਆਇਆ ਹੈਗਾ ਜੀ, ਦੇਖੋ ਉਦੋਂ ਹੀ ਕਾਰਵਾਈ ਕਰਵਾਈ ਹੈਗੀ ਅਸੀਂ।
ਠੀਕ।
सर, और भी कोई कब्जा है सर?
ਸਰ, ਜਿਹੜੇ ਹੋਰ ਨਸ਼ਾ ਤਸਕਰੀ ਦੀ ਕਮਾਈ ਨਾਲ ਉਸਾਰੀਆਂ ਕਰ ਰਹੇ, ਉਹਨਾਂ ਨੂੰ ਕੀ ਤਾੜਨਾ, ਕੀ ਹਦਾਇਤ ਹੈ ਜੀ?
ਮੈਂ ਦੇਖੋ ਇਹ ਕਹਿਣਾ ਜੀ, ਅਸੀਂ ਜਿਹੜਾ ਵੀ ਕੋਈ ਨਸ਼ਾ ਤਸਕਰ ਹੈਗਾ ਜਾਂ ਕੋਈ ਨਸ਼ਾ ਤਸਕਰੀ ਕਰ ਰਿਹਾ, ਅਸੀਂ ਇਦਾਂ ਹੀ ਰੂਲ ਚੈੱਕ ਕਰਕੇ ਰੂਲ ਜਿਹਨੇ ਵੀ ਕੋਈ ਰੂਲ ਵਾਇਲੇਟ ਕੀਤਾ, ਅਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਨਸ਼ਾ ਤਸਕਰਾਂ ਨੇ ਹੁਣ ਫੇਰ ਉਹ ਅਲੱਗ ਤਰੀਕੇ ਬਣਾ ਲਿਆ। ਉਹ ਨਹੀਂ ਹੈ ਨਾ, ਹੁਣ ਜਿਹੜੇ ਨਸ਼ਾ ਆ ਉਹ ਅੰਦਰ ਬਿਠਾਲ ਬਿਠਾਲ ਕੇ ਪਿਲਾਉਂਦੇ ਆ, ਰਾਤ ਬਰਾਤੇ ਵੀ ਆਉਂਦੇ ਆ, ਨਸ਼ਾ ਸਪਲਾਈ ਕਰਦੇ ਉਹਨਾਂ ਦਾ।
ਨਹੀਂ ਦੇਖੋ ਜੀ, ਇਹ ਜੇ ਇਹ ਨਵੇਂ ਤਰੀਕੇ ਅਪਣਾਉਂਦੇ ਹੈਗੇ ਆ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਅਸੀਂ ਜਿਹੜਾ ਵੀ ਸਾਨੂੰ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ, ਠੀਕ ਹੈ, ਉਸ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਹੀ ਕਰਾਂਗੇ। ਕੁਛ ਇਦਾਂ ਹੁੰਦਾ ਕਿ ਨਸ਼ਾ ਤਸਕਰ ਸਾਡੇ ਕੋਲ ਫੜੇ ਜਾਂਦੇ ਨੇ ਤੇ ਉਹਨਾਂ ਦੀ ਪੁੱਛਗਿੱਛ ਦੇ ਪਿੱਛੇ ਜੇ ਨਾਮਜ਼ਦ ਹੁੰਦਾ ਹੈ ਕਿ ਹਾਂਜੀ ਇਹਨੇ ਸਾਨੂੰ ਕਿਤੇ ਵੀ ਦਿੱਤਾ ਹੋਵੇ, ਚਾਹੇ ਘਰ ਬੈਠ ਕੇ ਦਿੱਤਾ ਹੋਵੇ, ਚਾਹੇ ਕਿਤੇ ਹੋਰ ਜਾ ਕੇ ਦਿੱਤਾ ਹੋਵੇ, ਤਾਂ ਉਹਨੂੰ ਵੀ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਾਂਗੇ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੀ ਸਾਡੀ ਸਾਰੇ nawanshahr ਦੇ ਪਬਲਿਕ ਹੈਗੀ ਹੈ, ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਹੈ ਤਾਂ ਸਾਨੂੰ ਪਰਸਨਲੀ ਕੰਟੈਕਟ ਕਰ ਸਕਦਾ ਤੇ ਸੇਫ ਪੰਜਾਬ ਹੈਲਪਲਾਈਨ ਦੇ ਉੱਤੇ ਵੀ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ। ਤੁਹਾਡੀ ਜਿਹੜੀ ਜਾਣਕਾਰੀ ਉਹ ਬਿਲਕੁਲ ਗੁਪਤ ਰੱਖੀ ਜਾਵੇਗੀ।
ਸਰ, ਜਿਹੜਾ ਇਨਫੋਰਮੇਸ਼ਨ ਦੇਵੇਗਾ ਉਹਦੀ ਸੁਰੱਖਿਆ ਕਿਵੇਂ ਆਪਾਂ ਯਕੀਨੀ ਬਣਾਵਾਂਗੇ?
ਮੈਂ ਤਾਂ ਬਿਲਕੁਲ ਜੀ, ਮੇਰੇ ਕੋਲ ਤੁਸੀਂ ਪ੍ਰੈਸ ਵਾਲੇ ਵੀ ਕਾਫੀ ਵਾਰ ਆਏ ਹੋ, ਤੁਸੀਂ ਆਪਾਂ ਪਰਸਨਲੀ ਮਿਲੇ ਹੈਗੇ ਆ। ਮੈਂ ਤਾਂ ਕਹਿੰਦਾ ਜੀ ਸਾਡੀ ਸੇਫ ਪੰਜਾਬ ਹੈਲਪਲਾਈਨ ਹੈ, ਉਹਦੇ ਵਿੱਚ ਇੱਥੋਂ ਤੱਕ ਕਿ ਜੀ ਉਹ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਸ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿੱਤੀ ਹੈਗੀ ਹੈ। ਦੂਸਰਾ ਇਹ ਹੈ, ਜੇ ਕਿਸੇ ਨੂੰ ਫਿਰ ਵੀ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਹੋ।
ਸਰ, ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਗੈਰ ਕਾਨੂੰਨੀ ਢੰਗ ਨਾਲ ਇਹਨਾਂ ਨੇ ਦੂਰ ਦੂਰ ਲਾਏ ਹੋ, ਖੰਭਿਆਂ ਤੇ ਲਾਏ, ਉਹਦੇ ਤੇ ਵੀ ਐਕਸ਼ਨ ਕੀਤਾ ਜਾ ਰਿਹਾ ਕਿ ਨਹੀਂ?
ਆਹ ਦੇਖੋ ਜੀ, ਉਹ ਜਿਹੜੇ ਇਹਨਾਂ ਨੇ ਲਗਾਏ ਹੈਗੇ ਆ, ਉਹਦੇ 'ਚ ਇਹ ਹੈ ਕਿ ਸ਼ਾਇਦ ਇਹਨਾਂ ਨੂੰ ਲੱਗਦਾ ਕਿ ਉਸ ਨੂੰ ਦੇਖ ਕੇ ਜਿਹੜੀ ਪੁਲਿਸ ਕਾਰਵਾਈ ਨਹੀਂ ਕਰੇਗੀ, ਬਟ ਤੁਸੀਂ ਇਹ ਦੇਖੋ ਜੀ, ਅਸੀਂ ਜਿਹੜਾ 100 ਤੋਂ ਉੱਤੇ ਪਰਚੇ ਜਿਹੜੇ ਇਸੇ ਏਰੀਆ ਦੇ ਵਿੱਚ ਦਿੱਤੇ ਆ ਜਿੱਥੇ ਇਹਨਾਂ ਨੇ ਕੈਮਰੇ ਲਗਾਏ ਹੋਏ ਆ, ਬਟ ਅਸੀਂ ਪੂਰਾ ਜਿਹੜਾ ਲੀਗਲ ਪ੍ਰੋਸੀਜਰ ਆ ਫੋਲੋ ਕੀਤਾ ਹੈਗਾ, ਤਾਂ ਸੀਸੀਟੀਵੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਸਰ, ਕਬਜ਼ੇ ਦੀ ਪ੍ਰਾਪਰਟੀ ਤੇ ਬਿਜਲੀ ਬਿਲਿੰਗ में ਕਿੰਨਾ ਲੱਗਿਆ ਸਰ?
ਠੀਕ, thank
ਮੀਟਰ ਕਿੰਨਾ ਲੱਗਿਆ ਸਰ?
ਨਹੀਂ, ਉਹ ਦੇਖੋ ਜੀ, ਉਹ ਤਾਂ ਸਾਰਾ ਦੇਖਣਾ ਪਏਗਾ, ਸਿਵਲ ਪ੍ਰਸ਼ਾਸਨ ਦਾ ਹੈਗਾ, ਉਹਨਾਂ ਨੇ ਦੇਖਿਆ ਹੋਵੇਗਾ ਆਲਰੇਡੀ।
ਸਰ, ਉਸ ਟਾਈਮ ਜਿਸ ਟਾਈਮ ਬਣਦਾ ਸੀ, ਵਿਰੋਧ ਬਹੁਤ ਕੀਤਾ ਗਿਆ, ਲੇਕਿਨ ਉਸ ਵੇਲੇ ਮੌਕੇ ਦੀ ਪੰਚਾਇਤ ਨੇ ਜਾਂ ਸੰਬੰਧਿਤ ਅਧਿਕਾਰੀਆਂ ਨੇ ਕੋਈ ਐਕਸ਼ਨ ਨਹੀਂ ਲਿਆ ਜੀ।
ਐਸਡੀਐਮ ਸਾਹਿਬ, ਤੁਸੀਂ ਕੁਝ ਕਰੋਗੇ ਸਰ इसके लिए?
ਦੇਖੋ ਜੀ, ਇਹ ਜਦੋਂ ਵੀ ਜਿਹੜੇ ਅਧਿਕਾਰੀ ਹੈਗੇ, ਜਦੋਂ ਉਹਨਾਂ ਦੇ ਧਿਆਨ ਚ ਆਇਆ ਤਾਂ ਸਾਰਾ ਪ੍ਰੋਸੀਜਰ ਉਸ ਵੇਲੇ ਤਾਂ ਦੇਖ ਲਓ, ਚੈੱਕ ਕਰ ਲਾਂਗੇ ਜੋ ਵੀ ਹੈ।
Right sir, okay, thank you.
Right, thank you.
you, thank you sir.
ਬਹੁਤ ਸ਼ੁਕਰੀਆ।
Rohit.
ਆਲ ਭਾਈ,
ਸਰ, ਇੱਕ ਕੁਐਸਚਨ ਪਲੀਜ਼, ਜਿਹੜੇ ਔੜ ਦੇ ਨਸ਼ਾ ਤਸਕਰ ਨੇ ਕਮਲਜੀਤ ਪੰਮੂ ਔਰ ਅਮਰਜੀਤ ਮੁੰਨਾ, ਉਹਨਾਂ ਬਾਰੇ ਕੀ ਕਾਰਵਾਈ ਸਰ?
ਆਮ ਜਿਹੜੇ ਲੋਕ ਇੱਥੇ ਨੇ ਉਹ ਵੀ ਪਹੁੰਚੇ ਨੇ।
ਅਸੀਂ ਜੀ ਸਾਰਿਆਂ ਤੇ ਕਾਰਵਾਈ ਕਰਾਂਗੇ। ਦੇਖੋ ਜੀ, ਤੁਸੀਂ ਦੇਖੋ ਕਿ ਕੁਝ ਸਮੇਂ ਦੇ ਉੱਤੇ ਸਾਡੇ ਬਹੁਤ ਜ਼ਿਆਦਾ ਕਾਰਵਾਈ ਚੱਲਦੀ ਵੀ ਹੈ, ਮੇਰੇ ਕੋਲ ਹੁਣ ਫਿਗਰ ਨਹੀਂ ਹੈਗੀ, ਬਟ ਕਈ ਵਾਰੀ ਇਹ ਹੁੰਦਾ ਜੀ ਜਿਹੜੇ ਪੈਡਲਰ ਹੈ ਉਹਨਾਂ ਦੇ ਉੱਤੇ ਕਾਰਵਾਈ ਹੋ ਜਾਂਦੀ ਹੈ, ਜਿਹੜੇ ਪਿੱਛੇ ਨਸ਼ਾ ਤਸਕਰ ਹੈਗੇ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਤਾਂ ਸਭ ਤੇ ਕਾਰਵਾਈ ਕਰਾਂਗੇ, ਠੀਕ ਹੈ, ਜਿਹੜਾ ਵੀ ਸੇਲ ਕਰ ਰਿਹਾ ਹੈਗਾ।
ਸਰ, ਸਾਨੂੰ ਐਂਟੀ ਡਰੱਗ ਕਮੇਟੀ ਨੂੰ ਇੰਨਾ ਚਿਰ ਹੋ ਗਿਆ, ਠੀਕ ਹੈ ਜੀ, ਕੰਮ ਕਰਦਿਆਂ ਨੂੰ ਕੋਈ ਵੀ ਸਾਨੂੰ ਰਿਜ਼ਲਟ ਵਧੀਆ ਨਹੀਂ ਮਿਲਿਆ, ਜਦ ਕਿ ਨਹੀਂ ਸਰ, ਜਦੋਂ ਜਦੋਂ ਰੇਡ ਪੈਂਦੀ ਏ, ਉਹਨਾਂ ਨੂੰ ਕਿੱਦਾਂ ਪਤਾ ਲੱਗਦਾ ਔਰ ਉਹ ਕਿੱਦਾਂ ਭੱਜਦੇ ਆ?
ਨਹੀਂ, ਰਿਜ਼ਲਟ ਤੁਹਾਡੇ ਸਾਹਮਣੇ ਹੈਗਾ ਜੀ, ਮੈਂ ਤਾਂ ਖੜਾ ਇਸ ਏਰੀਆ ਦੇ ਵਿੱਚ। ਇਹ ਤੋਂ ਨਹੀਂ, ਜੇ ਫਿਰ ਵੀ ਪਰਚੇ ਤਾਂ ਹੋ ਰਹੇ ਨੇ ਜੀ। ਤੁਸੀਂ ਦੇਖੋ, ਇਸੇ ਏਰੀਆ ਦੇ ਪਰਚੇ ਨੇ, ਇਸੇ ਏਰੀਆ ਦੀ ਰਿਕਵਰੀ ਹੈਗੀ ਹੈ ਤੇ ਆ ਜਿਹੜਾ ਤੁਹਾਡੇ ਸਾਹਮਣੇ ਕਾਰਵਾਈ ਹੋ ਰਹੀ ਹੈ, ਉਹ ਵੀ ਨਸ਼ਾ ਤਸਕਰ ਇਸੇ ਏਰੀਆ ਦਾ ਹੈਗਾ।
ਤੇ ਸਰ, ਇਹ ਤਾਂ ਗਰੁੱਪੜ 'ਚ ਆਉਂਦਾ ਹੈ, ਔੜ ਵਾਲਿਆਂ ਦੇ ਵੀ ਢਾਈ ਜੇ ਵੀ ਕਲੋਨੀ
ਚਲੋ, ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔੜ ਤੋਂ, ਔਰ SSP doctor ਮਹਿਤਾਬ ਸਿੰਘ ਵਿਰਕ ਉਹਨਾਂ ਨੇ ਕਿਹਾ ਕਿ ਕੋਈ ਵੀ ਬਖਸ਼ਿਆ ਨਹੀਂ ਜਾਊਗਾ।
ਉਹਨਾਂ ਤੇ ਵੀ ਬਹੁਤ ਕਾਰਵਾਈ ਹੋ ਰਹੀ ਹੈ।
SSP doctor ਮਹਿਤਾਬ ਸਿੰਘ ਉਹਨਾਂ ਨੇ ਗੱਲ ਕਲੀਅਰ ਕਰ ਦਿੱਤੀ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ ਜਿਹੜੇ ਵੀ ਨਸ਼ਾ ਤਸਕਰੀ ਵਿੱਚ ਲਿਪਤ ਹੋਣਗੇ। ਤਾਂ ਇਹ ਕਾਰਵਾਈ ਜਿਹੜੀ ਹੈ, ਇਹ ਤੁਸੀਂ ਬਿਲਕੁਲ ਸਕਰੀਨ ਤੇ ਸਾਫ਼-ਸਾਫ਼ ਤੁਹਾਨੂੰ ਨਜ਼ਰ ਆ ਰਹੀ ਹੈ। ਔਰ 18 ਪਰਚੇ ਜਿਹੜੇ ਦੱਸੇ ਜਾ ਰਹੇ ਆ ਕਿ ਇਸ ਪ੍ਰਾਪਰਟੀ ਦਾ ਜਿਹੜਾ ਮਾਲਕ ਬਣਿਆ ਬੈਠਾ ਸੀ, ਉਸ ਤੇ 18 ਪਰਚੇ ਦੱਸੇ ਜਾ ਰਹੇ ਆ। ਲੇਕਿਨ ਵੱਡਾ ਸਵਾਲ ਇਹੀ ਹੈ ਕਿ ਜੇਕਰ ਪਹਿਲਾਂ 18 ਪਰਚੇ ਨੇ, ਤਾਂ ਕੀ ਇਹ ਵਿਅਕਤੀ ਇਸ ਕਾਰਵਾਈ ਤੋਂ ਬਾਅਦ ਸੁਧਰੇਗਾ? ਕੀ ਇਸ ਕਾਰਵਾਈ ਤੋਂ ਬਾਅਦ ਉਹਦੇ ਮਨ ਦਾ ਅੰਦਰ ਪਰਿਵਰਤਨ ਆਏਗਾ, ਪ੍ਰਵਿਰਤੀ ਚੇਂਜ ਹੋਵੇਗੀ? ਤਾਂ ਵੱਡੇ ਸਵਾਲ ਇਹ ਨੇ। ਕਾਰਵਾਈ ਆ ਦਿਖਾ ਦਿਓ, ਕਾਰਵਾਈ ਚੱਲ ਰਹੀ, ਪਰ ਵੱਡੇ ਸਵਾਲ ਇਹੀ ਨੇ ਕਿ 18 ਪਰਚਿਆਂ ਹੋਣ ਤੋਂ ਬਾਅਦ ਵੀ ਜੇਕਰ ਇਹ ਹਾਲਾਤ ਨੇ, 18 ਪਰਚੇ ਕਹਿਣਾ ਸੌਖਾ, 1.5 ਦਰਜਨ ਪਰਚੇ, ਔਰ 1.5 ਦਰਜਨ ਪਰਚੇ ਹੋਣ ਤੋਂ ਬਾਅਦ ਵੀ ਜੇਕਰ ਕੰਮ ਨਿਰੰਤਰ ਚੱਲ ਰਿਹਾ, ਮਾੜਾ ਕੰਮ, ਮਿਲਾਵਟੀ ਕੰਮ, 2 ਨੰਬਰ ਦਾ ਕੰਮ ਨਿਰੰਤਰ ਚੱਲ ਰਿਹਾ, ਤਾਂ ਕੀ ਹੁਣ ਸੁਭਾਅ 'ਚ ਪਰਿਵਰਤਨ ਆਏਗਾ, ਪ੍ਰਵਿਰਤੀ ਬਦਲੇਗੀ? ਬਹਰਹਾਲ ਪੁਲਿਸ ਦੀ ਜਿਹੜੀ ਕਾਰਵਾਈ ਹੈ, ਸਖਤ ਕਾਰਵਾਈ, ਉਹ ਦਿਖਾ ਰਹੇ ਆ, ਉਹ ਦੇਖਣ ਯੋਗ ਹੈ। ਲੇਕਿਨ ਇੱਥੋਂ ਇੱਕ ਕਲੀਅਰ ਮੈਸੇਜ ਆਉਂਦਾ ਕਿ ਜਿਹੜੇ 2 ਨੰਬਰ ਦੀ ਕਮਾਈ ਦੇ ਨਾਲ, ਮਾੜੇ ਪੈਸੇ ਦੀ ਕਮਾਈ ਦੇ ਨਾਲ ਉਸਾਰੀਆਂ ਕਰਦੇ ਆ, ਉਹਨਾਂ ਤੇ ਸਖਤ ਐਕਸ਼ਨ ਹੋਵੇਗਾ, ਔਰ ਸਖਤ ਐਕਸ਼ਨ ਜਿਹੜਾ ਤੁਹਾਨੂੰ ਨਜ਼ਰ ਵੀ ਆ ਰਿਹਾ। ਤਾਂ ਇਹ peela panja bulldozer ਐਕਸ਼ਨ ਇਹ ਤੁਹਾਨੂੰ ਨਜ਼ਰ ਆ ਰਿਹਾ ਹੈ ਔੜ ਤੋਂ। ਔਰ ਜਿਹੜੀ ਇਹ ਠਾ ਠਾ ਹੋ ਰਹੀ ਹੈ, ਇਹ ਠਾ ਠਾ ਸ਼ਾਇਦ ਨਸ਼ਾ ਤਸਕਰਾਂ ਦੇ ਦਿਲਾਂ ਦੇ ਅੰਦਰ ਵੀ ਠਾ ਠਾ ਹੁੰਦੀ ਹੋਣੀ ਹੈ ਕਿ ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਹੈ, ਉਸ ਦੇ ਤਹਿਤ ਉਹ ਦਿਖਾਈ ਜਰਾ, ਉਹ ਜਿਹੜੀ ਕੰਧ ਹੈ, ਉਹ ਜਿਹੜੀ ਹੁਣ ਚੂਰੋ ਚੂਰ ਹੋ ਰਹੀ ਹੈ, ਜਿਹੜੀ ਕੰਧ ਤਹਿਸ ਨਹਿਸ ਕੀਤੀ ਜਾ ਰਹੀ ਹੈ, ਢਹਿ ਢੇਰੀ ਕੀਤੀ ਜਾ ਰਹੀ ਹੈ। ਇੱਥੋਂ ਬਹੁਤ ਸਾਰਾ ਮੈਸੇਜ ਆਉਂਦਾ ਕਿ ਨਸ਼ੇ ਦੀ ਕਮਾਈ ਨਾਲ ਉਸਾਰੀਆਂ ਚੀਜ਼ਾਂ ਸਦਾ ਨਹੀਂ ਰਹਿੰਦੀਆਂ ਔਰ ਢਹਿ ਢੇਰੀ ਹੋ ਜਾਂਦੀਆਂ ਨੇ। ਇਹ ਤਸਵੀਰਾਂ ਔੜ ਤੋਂ, ਔਰ ਤਸਵੀਰਾਂ ਨਸ਼ਾ ਤਸਕਰਾਂ ਤੱਕ ਪਹੁੰਚਣੀਆਂ ਚਾਹੀਦੀਆਂ ਨੇ, ਜਿਨ੍ਹਾਂ ਨੇ ਵੱਡੇ ਵੱਡੇ ਖਾਬ ਸੋਚੇ ਹੋਏ ਆ ਕਿ ਨਸ਼ਾ ਤਸਕਰੀ ਦੀ ਕਮਾਈ ਨਾਲ ਆਲੀਸ਼ਾਨ ਘਰ ਬਣਾ ਲਾਂਗੇ ਜਾਂ ਨਸ਼ਾ ਤਸਕਰੀ ਦੀ ਕਮਾਈ ਨਾਲ ਕਮਰਸ਼ੀਅਲ ਬਿਲਡਿੰਗਸ ਬਣਾ ਲਾਂਗੇ। ਇਹ ਉਹਨਾਂ ਨੂੰ ਇੱਕ ਸਿੱਧਾ ਮੈਸੇਜ ਹੈ। ਵਿਜੇ, ਜਰਾ ਇੱਥੋਂ ਆ ਕੇ ਦਿਖਾਓ ਤਾਂ ਪਿੱਛੇ ਜੋ SSP ਸਾਹਿਬ ਨੇ ਕਿਹਾ ਸੀ, ਉਹ ਤੁਸੀਂ ਦੇਖੋ ਕਿ ਮੋਹਰੇ ਸਿਰਫ ਦੁਕਾਨਾਂ ਨਹੀਂ ਆ, ਪਿੱਛੇ ਵੀ ਕਈ ਮਰਲੇ ਜਿਹੜੇ ਆ ਉਹ ਉਸਾਰੇ ਗਏ ਆ, ਪਿੱਛੇ ਵੀ ਕਈ ਮਰਲੇ ਜਿਹੜੇ ਆ ਉਹ ਅਨਅਧਿਕਾਰਤ ਤਰੀਕੇ ਨਾਲ ਉਸਾਰੇ ਗਏ ਆ ਔਰ ਨਕਸ਼ਾ ਵੀ ਇਸ ਬਿਲਡਿੰਗ ਦਾ ਪਾਸ ਨਹੀਂ ਹੈ। ਤਾਂ 13 ਤਰੀਕ ਨੂੰ ਇੱਕ ਨੋਟਿਸ ਦਿੱਤਾ ਜਾਂਦਾ ਹੈ। ਆ ਤੁਸੀਂ ਦਿਖਾਓ, ਕੈਮਰਾ ਵੀ ਲੱਗਾ, ਜਿਹੜਾ ਕੈਮਰਾ ਵੀ ਡਿੱਗ ਗਿਆ। ਆ ਕੈਮਰੇ ਦੇ ਬਿਲਕੁਲ ਉੱਤੇ ਉੱਤੇ ਜਿਹੜਾ peela panja ਚੱਲ ਰਿਹਾ, ਤਾਂ ਕੈਮਰੇ ਵੀ ਲਵਾਏ ਗਏ ਸੀ ਤਾਂ ਜੋ ਇੱਥੇ ਪਰਿੰਦਾ ਵੀ ਪਰਮਿਸ਼ਨ ਨਾਲ ਪਰ ਮਾਰੇ। ਤਾਂ ਇਹ ਕੈਮਰਾ ਵੀ ਜਿਹੜਾ ਹੁਣ ਢਹਿ ਢੇਰੀ ਹੋ ਜਾਣਾ। ਇਹਦੀ ਤਾਰ ਕਿੱਡੀ ਲੰਬੀ ਹੈ, ਤਾਰ ਵੀ ਲੰਬੀ ਹੈ, ਜੜ੍ਹਾਂ ਵੀ ਲੰਬੀਆਂ ਨੇ। ਤਾਂ ਨਾ ਤਾਰ ਰਹਿਣੀ ਹੈ, ਨਾ ਜੜ੍ਹਾਂ ਰਹਿਣੀਆਂ। ਪੈਸਾ ਦੇਖੋ ਮੋਟਾ ਕਮਾਇਆ ਲੱਗਦਾ, ਬੀਮ ਕਿੰਨਾ ਪੱਕਾ। ਜ਼ੋਰ ਜ਼ਿਆਦਾ ਲੱਗ ਰਿਹਾ ਪੀਲੇ ਪੰਜੇ ਦਾ, ਪੀਲੇ ਪੰਜੇ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ, ਲੇਕਿਨ ਬੀਮ ਟੁੱਟਣ ਦਾ ਨਾਮ ਨਹੀਂ ਲੈ ਰਿਹਾ। ਸੋ 2 ਨੰਬਰ ਦੀ ਕਮਾਈ ਨਾਲ ਉਸਾਰੀ ਬਿਲਡਿੰਗ, ਅਨਅਧਿਕਾਰਤ ਤਰੀਕੇ ਨਾਲ ਉਸਾਰੀ ਬਿਲਡਿੰਗ ਤੇ ਨਾਲ ਦੀ ਨਾਲ ਬਿਨਾਂ ਨਕਸ਼ਾ ਪਾਸ ਉਸਾਰੀ ਬਿਲਡਿੰਗ। ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ, ਬਹੁਤ ਕੁਝ ਸਮਝਾਉਣਾ ਵੀ ਚਾਹੁੰਦੀਆਂ ਨੇ ਕਿ ਨਸ਼ੇ ਵਰਗੇ ਮਾੜੇ ਕਾਰੋਬਾਰ ਵਿੱਚ ਨਹੀਂ ਪੈਣਾ ਚਾਹੀਦਾ, ਕਮਾਈ ਨਹੀਂ ਕਰਨੀ ਚਾਹੀਦੀ ਮਾੜੇ ਪੈਸਿਆਂ ਨਾਲ, ਕਿਉਂਕਿ ਉਹ ਕਮਾਈ ਜਿਹੜੀ ਆ ਫਿਰ ਅਜਾਈਂ ਜਾਂਦੀ ਹੈ। ਇੱਥੇ ਤਾਂ ਇਹ ਸਰਕਾਰ ਕਾਰਵਾਈ ਕਰ ਰਹੀ ਹੈ, ਲੇਕਿਨ ਇੱਕ ਉਹ ਸਰਕਾਰ ਵੀ ਹੈ, ਉਹ ਸਰਕਾਰ ਫਿਰ ਜਦੋਂ ਪਾਸਾ ਪਲਟਦੀ ਹੈ ਨਾ, ਤਾਂ ਵੱਡੇ ਵੱਡੇ ਦੀ ਅੱਖਾਂ 'ਚੋਂ ਖੂਨ ਦੇ ਹੰਝੂ ਨਿਕਲਦੇ ਆ। ਸਾਡੀ ਤਾਂ ਇੱਕ ਬੇਨਤੀ ਹੈ, ਇੱਕ ਸਲਾਹ ਹੈ ਕਿ ਇਹ ਮਾੜਾ ਕੰਮ ਛੱਡ ਦੇਣਾ ਚਾਹੀਦਾ, ਕਿਉਂਕਿ ਅਸੀਂ ਪੰਜਾਬ ਦੇ ਹਮਾਇਤੀ ਹਾਂ, ਮੈਂ ਪੰਜਾਬ ਦਾ ਹਮਾਇਤੀ ਹਾਂ ਔਰ ਮੇਰਾ ਪੰਜਾਬ ਸੋਹਣਾ ਦੁਬਾਰਾ ਫਿਰ ਤੋਂ ਇਸੇ ਤਰੀਕੇ ਸਿਰਜਿਆ ਜਾ ਸਕਦਾ। ਮੇਰਾ ਪੰਜਾਬ ਤਾਂ ਹੀ ਸਰਜੀਤ ਹੋਊਗਾ ਜੇ ਨਸ਼ੇ ਦੀ ਜੜ੍ਹ ਨੂੰ ਅਸੀਂ ਜੜ੍ਹ ਤੋਂ ਉਖਾੜ ਦਈਏ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਬੜੀ ਅੱਛੀ ਗੱਲ ਕਹੀ ਜਿਹੜੀ ਮੈਨੂੰ ਬਹੁਤ ਦਿਲ ਨੂੰ ਟੁੰਬੀ, ਕਿ ਆਪਣੀ ਹੀ ਮਿੱਟੀ ਤੇ ਆਪਣੇ ਹੀ ਮੂਲ ਨਿਵਾਸੀਆਂ ਨਾਲ ਧੱਕਾ ਹੁੰਦਾ ਤਾਂ ਆਪਣੇ ਨਾਲ ਵੀ ਖੜੋ। ਔਰ ਜਿਹੜੇ ਮਾੜੇ ਅਨਸਰ ਨੇ, ਜਿਹੜੇ ਨਸ਼ੇ ਦਾ ਕੰਮ ਕਰਦੇ ਨੇ ਜਾਂ ਪੰਜਾਬ ਦੇ ਵਿੱਚ ਹੋਰ ਮਾੜੇ ਕੰਮਾਂ ਦੀ ਜੜ੍ਹ ਲਾਉਂਦੇ ਆ, ਉਹਨਾਂ ਦੀ ਜੜ੍ਹ ਸਾਨੂੰ ਰਲ ਮਿਲ ਕੇ ਪੱਟਣੀ ਪਊਗੀ ਤਾਂ ਜੋ ਅਸੀਂ ਆਪਣੇ ਪੰਜਾਬ ਨੂੰ ਪਹਿਲਾਂ ਵਰਗਾ ਕਰ ਸਕੀਏ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਅਬਦਾਲੀ ਵਰਗੇ ਆ ਕੇ ਚਲੇ ਗਏ, ਪੰਜਾਬ ਉੱਥੇ ਦਾ ਉੱਥੇ ਖੜਾ ਹੈ। ਔਰ ਕਈ ਵੇਲੇ ਨਾ ਮਾੜਾ ਸਮਾਂ ਵੀ ਸ਼ਾਇਦ ਤਾਂ ਆਉਂਦਾ ਹੁੰਦਾ ਕਿਉਂਕਿ ਪਾਸਾ ਪਲਟ ਹੋਣਾ ਹੁੰਦਾ। ਤਾਂ ਹੁਣ ਆਵਾ ਉੱਤਿਆ ਪਿਆ ਔਰ ਨੌਜਵਾਨੀ ਦਾ ਵੇਲਾ ਕਿ ਨੌਜਵਾਨੀ ਸੰਭਲੇ ਤੇ ਨੌਜਵਾਨੀ ਆਪਣੇ ਪੰਜਾਬ ਨੂੰ ਸੰਭਾਲੇ। ਤਾਂ ਸ਼ਾਇਦ ਥੋੜਾ ਇਮੋਸ਼ਨ ਵਿੱਚ ਗੱਲ ਹੋ ਰਹੀ ਹੈ, ਲੇਕਿਨ ਮੈਂ ਆਪਣੇ ਪੰਜਾਬ ਨੂੰ ਪਿਆਰ ਕਰਦਾ, ਇਹ ਗੱਲ ਤਾਂ ਹੋ ਰਹੀ ਹੈ। ਸਾਡਾ ਪੰਜਾਬ ਰੰਗਲਾ ਤਾਂ ਹੀ ਬਣਨਾ ਜੇ ਅਸੀਂ ਰਲ ਮਿਲ ਕੇ ਪੰਜਾਬ ਨੂੰ ਰੰਗਲਾ ਬਣਾਈਏ। ਔਰ ਜਿਹੜੇ ਮਾੜੇ ਅਨਸਰ ਨੇ, ਮੈਂ ਨਹੀਂ ਇਹ ਕਹਿੰਦਾ ਕਿ ਤੁਸੀਂ ਇਕੱਲੇ ਹੀ ਲੜਨ ਲੱਗ ਪਓ। ਤੁਸੀਂ ਇੱਕ ਤਰੀਕੇ ਨਾਲ, ਸਲੀਕੇ ਨਾਲ, ਸਾਡੀ ਹੈਲਪ ਲੈ ਕੇ, ਪ੍ਰਸ਼ਾਸਨ ਦੀ ਹੈਲਪ ਲੈ ਕੇ ਜ਼ਰੂਰ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਆਪਾਂ ਰਲ ਮਿਲ ਕੇ ਨਕੇਲ ਪਾਈਏ ਔਰ ਜਿਹੜੀ ਸਾਡੇ ਨਵੇਂ ਪੂਰ ਦੇ ਬੱਚੇ ਨੇ ਉਹਨਾਂ ਨੂੰ ਅਸੀਂ ਗੁਰੂ ਵਾਲਾ ਬਣਾਈਏ। ਚਾਹੇ ਤੁਸੀਂ ਕਿਸੇ ਵੀ ਧਰਮ 'ਚੋਂ, ਤਾਂ ਬੱਚਿਆਂ ਨੂੰ ਜੇ ਤੁਸੀਂ ਗੁਰੂ ਨਾਲ ਜੋੜਦੇ ਆ, ਧਾਰਮਿਕ ਕਿਤਾਬਾਂ ਨਾਲ ਜੋੜਦੇ ਆ, ਤਾਂ ਬੱਚੇ ਡੈਫੀਨੇਟਲੀ ਨਸ਼ਿਆਂ ਤੋਂ ਬਚ ਜਾਂਦੇ ਆ। ਇਹ ਬਹੁਤ ਜ਼ਰੂਰੀ ਹੈ। ਬੱਚਿਆਂ ਦੀ ਪ੍ਰਵਿਰਤੀ ਜਿਹੜੀ ਹੈ ਉਹ ਵੀ ਬਦਲਣੀ ਚਾਹੀਦੀ ਹੈ। ਬੱਚੇ ਦੀ ਪ੍ਰਵਿਰਤੀ ਜਿਹੜੀ ਵਧੀਆ ਹੋਣੀ ਚਾਹੀਦੀ ਤਾਂ ਜੋ ਸਹੀ ਗਲਤ ਦਾ ਉਹ ਫੈਸਲਾ ਕਰ ਸਕਣ। ਦਿਖਾਈ ਵੀਰੇ, ਇਹ ਬੜੀ ਜ਼ਰੂਰੀ ਗੱਲ ਹੈ ਕਿਉਂਕਿ ਜਿਹੜੇ ਨਸ਼ੇ ਵਿੱਚ ਫਸ ਗਏ ਆ ਉਹਨਾਂ ਨੂੰ ਤਾਂ ਕੱਢਣਾ ਹੀ ਮੁੱਖ ਧਾਰਨਾ ਤਾਂ ਜੋੜਨਾ, ਲੇਕਿਨ ਜਿਹੜੇ ਨਵੇਂ ਬੱਚੇ ਆ ਉਹ ਨਸ਼ਿਆਂ 'ਚ ਕਿਤੇ ਫਸ ਨਾ ਜਾਣ, ਇਸ ਲਈ ਉਹਨਾਂ ਦਾ ਮਾਰਗਦਰਸ਼ਨ ਵੀ ਬਹੁਤ ਤਰੀਕੇ ਨਾਲ ਹੋਣਾ ਚਾਹੀਦਾ, ਬਹੁਤ ਸਹੀ ਤਰੀਕੇ ਨਾਲ ਹੋਣਾ ਚਾਹੀਦਾ ਤਾਂ ਜੋ ਪ੍ਰਵਿਰਤੀ ਵਧੀਆ ਰਵੇ, ਸਹੀ ਗਲਤ ਦੀ ਚੋਣ ਬੱਚੇ ਕਰ ਸਕਣ। ਇਹ ਗੱਲਾਂ ਜਿਹੜੀਆਂ ਆ ਇਹ ਬੱਚਿਆਂ ਤੱਕ ਪਹੁੰਚਣੀਆਂ ਬਹੁਤ ਜ਼ਰੂਰੀ ਆ। ਜਿਹੜੇ ਬੱਚੇ ਟੀਨੇਜਰਸ ਨੇ ਉਹਨਾਂ ਤੱਕ ਇਹ ਗੱਲ ਪਹੁੰਚਣੀ ਬਹੁਤ ਜ਼ਰੂਰੀ ਹੈ ਤਾਂ ਜੋ ਉਹਨਾਂ ਦਾ ਸਹੀ ਮਾਰਗਦਰਸ਼ਨ ਹੋ ਸਕੇ। ਪੀਲਾ ਪੰਜਾਬ ਚੱਲ ਰਿਹਾ ਹੈ ਔਰ ਇਸ ਤੋਂ ਬਾਅਦ ਜੇ ਕੋਈ ਹੋਰ ਡਿਵੈਲਪਮੈਂਟ ਹੋਈ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ ਵੀ nawanshahr ਨੰਬਰ ਛੋਟੀ dinesh suri, ਕੈਮਰਾ ਪਰਸਨ ਪੰਜਾਬ ਤੋਂ ਪਹੁੰਚੇ ਫਿਰ ਤੋਂ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।